ਸਤਿ ਸ੍ਰੀ ਅਕਾਲ ਵੀਰੇ।
ਤੁਹਾਨੂੰ ਕੀ ਲੱਗਦਾ ਇਸ ਵਾਰੀ ਸੈਂਟਰ 'ਚ ਕਿਹੜੀ ਗਵਰਨਮੈਂਟ ਆ ਰਹੀ ਹੈ ਲੋਕ ਸਭਾ ਇਲੈਕਸ਼ਨਾਂ ਤੋਂ?
ਇਸ ਵਾਰ ਤਾਂ BJP ਹੀ ਆਉਂਗੀ ਵੀਰੇ।
ਮਤਲਬ ਕਹਿ ਰਿਹਾ BJP ਰਿਪੀਟ ਕਰੇਗੀ ਤੀਜੀ ਵਾਰੀ।
ਜ਼ਰੂਰ ਜ਼ਰੂਰ ਕਰੂਗੀ ਵੀਰੇ।
ਤੇ ਮੋਦੀ ਨੇ ਇਹੋ ਜਿਹਾ ਕਿਹੜਾ ਕੰਮ ਕੀਤਾ ਤੁਸੀਂ BJP ਨੂੰ ਕਹਿ ਰਹੇ ਹੋ ਕਿ BJP ਸਰਕਾਰ ਬਣਾਏਗੀ?
ਬਹੁਤ ਹੀ ਜ਼ਿਆਦਾ ਵਧੀਆ ਕੰਮ ਕੀਤੇ ਨੇ ਬਈ BJP ਪਾਰਟੀ ਨੇ।
ਤੁਹਾਨੂੰ ਕੋਈ ਕੰਮ ਗਿਣਾਓਗੇ?
ਕੰਮ ਕਿਵੇਂ ਵੀਰੇ, ਤੁਸੀਂ ਤਾਂ ਇਹ ਲਾਓ
ਕੰਮ ਜਿਹੜੀ ਲਾਈਨਾਂ ਲੱਗਦੀਆਂ ਸੀਗੀਆਂ, ਉਹਨੇ ਲਾਈਨਾਂ ਛਡਵਾਤੀਆਂ, ਆਨਲਾਈਨ ਸਾਰਾ ਸਿਸਟਮ ਕਰਤਾ ਆ, ਪੇਟੀਐਮ ਪੂਟੀਐਮ ਦਾ ਚੱਕਰ ਚਲਾਤਾ ਉਹਨੇ ਸਾਰਾ। ਆ ਜਿਹੜਾ ਆਪਣਾ ਕ੍ਰਾਈਮ ਕਰੂਮ ਘਟੇ ਹੈ, ਠੀਕ ਹੈ, ਮੋਦੀ ਦੇ ਆਉਣ ਦੇ ਕਰਕੇ। ਜਿਹੜਾ 70 ਕਸ਼ਮੀਰ ਦਾ ਜਿਹੜਾ ਆਪਣਾ ਹੋਇਆ ਹੈ, ਤੇ ਹੋਰ ਆਪਣਾ ਇਹ ਜਿਹੜਾ ਰਾਮ ਮੰਦਿਰ ਜੀ, ਰਾਮ ਮੰਦਿਰ ਬਣਿਆ ਆਪਣਾ, ਉਹ ਵਧੀਆ ਕੰਮ ਕੀਤਾ ਹੈ।
ਹੁਣ
ਤੇ ਜੇਕਰ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਤੁਹਾਨੂੰ ਲੱਗਦਾ ਮੋਦੀ ਸਾਹਿਬ ਦੇ ਅੰਦਰ ਡਿਵੈਲਪਮੈਂਟ ਹੋਈ ਆ?
ਬਹੁਤ ਜ਼ਿਆਦਾ ਭਾਜੀ। ਦੇਖੋ ਹੁਣ ਤੁਸੀਂ ਰੋਡ ਦੇਖ ਲਓ, ਹਾਈਵੇ ਦੇਖ ਲਓ, ਕਿੰਨੇ ਵਧੀਆ ਵਧੀਆ ਹਾਈਵੇ ਬਣ ਗਏ ਆ। ਜਿੱਥੇ ਤੁਸੀਂ ਇਹ ਲਾ ਲਓ ਕਿ ਜਿੱਥੇ 7-7 ਘੰਟੇ ਲੱਗਦੇ ਸੀ, ਉੱਥੇ 4-4 ਘੰਟੇ 'ਚ ਸਫ਼ਰ ਹੋ।
ਲਓ ਆਹ ਖਰੜ ਦੇਖ ਲਓ, ਸਾਨੂੰ ਘੰਟਾ ਲੱਗ ਜਾਂਦਾ ਸੀਗਾ ਟ੍ਰੈਫਿਕ ਤੇ, ਹੁਣ ਤਾਂ ਸਿੱਧਾ ਹਾਈਵੇ ਬਣਾਤਾ, 15 ਮਿੰਟ ਦਾ ਰਸਤਾ ਬਣਾਤਾ ਆਪਣਾ ਖਰੜ ਦਾ, ਉੱਥੋਂ ਆਉਣ ਜਾਣ ਚ।
ਤੁਸੀਂ ਇਹ ਕਹਿ ਰਹੇ ਹੋ ਕਿ ਇਨਫਰਾਸਟ੍ਰਕਚਰ ਦਾ ਜਾਂ ਮਤਲਬ ਐਕਸਪ੍ਰੈਸਵੇ ਜਿਹੜੇ ਬਣੇ ਆ, ਹਾਈਵੇ ਬਣੇ ਆ, ਇਹਨਾਂ ਨੇ ਕਨੈਕਟੀਵਿਟੀ ਵਧਾਤੀ India 'ਚ।
ਹਾਂਜੀ, ਉਹਦੇ ਕਰਕੇ ਬਹੁਤ ਸਾਨੂੰ ਵੀ ਫਾਇਦਾ ਹੋਇਆ ਆ, ਜਨਤਾ ਨੂੰ ਵੀ ਫਾਇਦਾ ਹੋਇਆ ਤੇ ਅੱਗੇ ਵੀ ਫਾਇਦਾ ਹੁੰਦਾ ਰਹੇਗਾ।
ਕਿੰਨੇ ਟਨਲ ਜਿਹੜੇ ਕੱਟੇ ਆ, ਕਿੰਨੇ ਟਨਲ ਹੈ ਜਿਹੜੇ ਇਸ BJP ਸਰਕਾਰ ਤੋਂ ਹੀ ਹੋਏ ਆ।